ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ, ਘਰ ਦੂਜਾ ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰਬਦ ਬਾਧੇ। ਪਿਆਰੇ ਇਨ ਬਿਦ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ ਰਹਾਉ। ਮੌਨ ਪਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਪਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਤਰਾਏ। ਮਨ ਕੀ ਮੈਲ ਨ ਉਤਰੈ ਇਹ ਬਿਦ, ਜੇ ਲਖ ਜਤਨ ਕਰਾਏ। ਕਨਿਕ ਕਾਮਨੀ ਹੈ ਵਰ ਗੈਵਰ, ਬਹੁ ਬਿਦ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲਿਐ ਹਰਿ ਦਵਾਰਾ। ਪੂਜਾ ਅਰਚਾ ਬੰਦਨ ਡੰਡਾਤ, ਖਟ ਕਰਮਾ ਰਤ ਰਹਤਾ।
ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲਿਐ ਇਹ ਜੁਗਤਾ। ਜੋਗ ਸਿੱਧ ਆਸਨ ਚੌਰਾਸੀ, ਏ ਵੀ ਕਰ ਕਰ ਰਹਿਆ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦਵਾਰਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ। ਹਰ ਹਰ ਕੀਰਤਨ ਇਹ ਮਨ ਰਾਤਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਤਸੰਗਤ ਜੀ, ਮੀਰੀ ਪੀਰੀ ਦੇ ਮਾਸ਼ਾ ਦਾ ਦਰਬਾਰ ਸਜਿਆ। ਅੰਮ੍ਰਿਤ ਵੇਲੇ ਤੋਂ ਹੀ ਹਰ ਜਸ ਬਾਣੀ ਦਾ ਪ੍ਰਵਾਹ ਚੱਲਦਾ ਪਿਆ। ਵਡਭਾਗੇ ਹਾਂ ਸਾਹਿਬਾਂ ਦੇ ਦਰਬਾਰ ਦੇ ਵਿੱਚ ਬਹਿਣ ਦਾ ਮੌਕਾ ਮਿਲਦਾ ਪਿਆ। ਜਿੰਨਾ ਕੁ ਵੀ ਸਮਾਂ ਬੈਠੇ ਹਾਂ, ਕੁਝ ਕੁ ਪਲ ਆਪਣੇ ਮਨਾਂ ਦੀਆਂ ਭਾਵਨਾਵਾਂ ਨੂੰ ਇੱਕ ਸਾਈਡ ਤੇ ਕਰਕੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਕਰੀਏ। ਪਾਤਸ਼ਾਹ ਜੀ ਸੋਰਠ ਰਾਗ ਦੇ ਅੰਦਰ ਗਰੀਬ ਨਵਾਜ਼ ਸਤਿਗੁਰੂ ਸ਼ਾਂਤੀ ਦੀ ਪਹੁੰਚ ਬਾਣੀ ਕੇ ਬੋਹਿਤ ਪੰਚਮ ਪਾਤਸ਼ਾਹ ਜੀ ਦੂਜੇ ਘਰ ਸੁਲਤਾਨ ਦੇ ਵਿੱਚ ਅਸ਼ਟਪਦੀਆਂ ਦੇ ਰੂਪ ਦੇ ਵਿੱਚ ਸਾਨੂੰ ਅੱਜ ਫਰਮਾਨ ਬਖਸ਼ਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ, ਗੁਰੂ ਦੀ ਸ਼ਰਨ ਤੇ ਆਉਣ ਤੋਂ ਮਿਲਦਾ ਹੈ।
ਸਤਿਗੁਰਾਂ ਜੀ ਨੇ ਅੱਜ ਦੇ ਫਰਮਾਨ ਦੇ ਅੰਦਰ ਇਹ ਜਿਹੜੇ ਮੌਜੂਦਾ ਸਮੇਂ ਦੇ ਅੰਦਰ ਕਾਰਜ ਚੱਲਦੇ ਪਏ ਨਾ, ਉਹ ਚੀਜ਼ਾਂ ਬਾਰੇ ਦੱਸਿਆ ਕਿ ਬਾਹਰੀ ਭੇਖ ਕਿਸੇ ਦਾ ਹੋਰ ਹੁੰਦਾ ਤੇ ਅੰਦਰਲਾ ਭੇਖ ਹੋਰ ਹੁੰਦਾ। ਧਰਮ ਦੇ ਨਾਂ ਦੇ ਉੱਤੇ ਮਾਇਆ ਇਕੱਠੀ ਕਰਨ ਤੋਂ ਸਿਵਾ ਇਹ ਧਾਰਮਿਕ ਲੋਕ ਹੋਰ ਕੁਝ ਵੀ ਨਹੀਂ ਕਰਦੇ। ਹੁਣ ਪਾਤਸ਼ਾਹ ਜੀ ਕਹਿੰਦੇ ਕਿ ਹਰ ਵਿਅਕਤੀ ਆਪਣੇ ਇਸ਼ਟ ਦੇ ਨਾਲ ਜੁੜਿਆ ਵਾ, ਆਪਣੇ ਪੀਰ ਪੈਗੰਬਰਾਂ ਦੇ ਨਾਲ ਜੁੜਿਆ ਵਾ, ਤੇ ਹਰ ਇੱਕ ਵਿਅਕਤੀ ਕੋ ਆਪਣੀ ਧਾਰਮਿਕ ਸਿੱਖਿਆ ਵੀ ਹੁੰਦੀ ਹੈ। ਸਤਿਗੁਰ ਆਖਦੇ ਕਿ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ। ਵੇਦਾਂ ਦਾ, ਪੁਰਾਨਾਂ ਦਾ, ਕੁਰਾਨਾਂ ਦਾ, ਸ਼ਾਸਤਰਾਂ ਦਾ, ਸਿਮਰਤੀਆਂ ਦਾ ਪਾਠ ਹਰ ਕੋਈ ਪੜ੍ਹਦਾ ਤੇ ਉਸ ਪਾਠ ਨੂੰ ਪੜ੍ਹ ਕੇ ਵਿਚਾਰਦੇ ਵੀ ਆ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਉਹਨੂੰ ਵਿਚਾਰਦੇ ਵੀ ਆ। ਫਿਰ ਕੀ ਹੁੰਦਾ? ਨਿਵਲ ਭਯੰਗਮ ਸਾਧੇ। ਇਹ ਨਿਵਲ ਇਹ ਜੋਗੀ ਮੱਤ ਦੇ ਵਿੱਚ ਹੁੰਦਾ, ਜਿਨ੍ਹਾਂ ਨੂੰ ਆਪਾਂ ਨਿਉਲਾ ਵੀ ਕਹਿ ਜਾਂਦੇ, ਨਿਉਲੀ ਕਹਿ ਦਿੰਦੇ ਹਾਂ। ਇਸ ਦੇ ਅੰਦਰ ਵੀ ਦੋ ਤਰ੍ਹਾਂ ਦੇ ਇਹ ਨਿਵਲ ਮੰਨੇ ਜਾਂਦੇ ਆ। ਪਹਿਲੇ ਦੇ ਵਿੱਚ ਆਪਣੇ ਇੱਕ ਹਲਕੀ ਜਿਹੀ ਰੱਸੀ ਲੈ ਕੇ ਨਾ, ਜਾਂ ਪਤਲਾ ਜਿਹਾ ਕੋਈ ਕੱਪੜਾ ਲੈ ਕੇ ਉਹਨੂੰ ਸਵਾਸਾਂ ਦੇ ਰਾਹੀਂ ਨੱਕ ਥਾਣੀ ਵਾੜ ਕੇ ਮੂੰਹ ਥਾਣੀ ਬਾਹਰ ਕੱਢਣਾ। ਇਸ ਪ੍ਰਕਾਰ ਕਰਕੇ ਆਪਣੇ ਜਿਹੜਾ ਚਿਹਰੇ ਦੇ ਅੰਦਰਲਾ ਹਿੱਸਾ ਉਹਨੂੰ ਸਾਫ਼ ਕਰਨਾ। ਫਿਰ ਦੂਸਰਾ, ਇੱਕ ਨੂੰ ਕੇਤਾ ਕਿਹਾ ਜਾਂਦਾ, ਇੱਕ ਨੂੰ ਧੋਤਾ ਕਿਹਾ ਜਾਂਦਾ। ਹੁਣ ਦੂਸਰਾ ਆ ਜਾਂਦਾ ਕਿ ਕੋਈ ਪਤਲਾ ਕੱਪੜਾ ਲੈ ਕੇ ਨਾ, ਹਲਕਾ ਜਿਹਾ, ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਗਿੱਲਾ ਕਰਕੇ ਅੰਦਰ ਲੰਘਾਉਣਾ। ਕੁਝ ਸਮੇਂ ਬਾਅਦ ਉਹ ਕੱਪੜੇ ਨੂੰ ਬਾਹਰ ਕੱਢਣਾ ਕਿ ਅੰਦਰ ਦੀਆਂ ਜਿਹੜੀਆਂ ਨਾੜੀਆਂ ਵਾ ਉਹ ਸਾਫ਼ ਹੋ ਜਾਵੇ। ਇਹਨੂੰ ਕਹਿੰਦੇ ਨਿਵਲ। ਫਿਰ ਭਿਅੰਗਮ, ਆਪਾਂ ਪੜ੍ਹਦੇ ਨਾ ਭੁਜੰਗ, ਪ੍ਰਿਆਤ, ਛੰਦ। ਇਹ ਭੁਜੰਗ ਤੋਂ ਭਾਵ ਹੁੰਦਾ ਕਿ ਸੱਪ, ਤੇ ਉਸੇ ਪ੍ਰਕਾਰ ਇੱਥੇ ਭਿਅੰਗਮ ਸ਼ਬਦ ਨਾ ਇਹ ਵੀ ਸੱਪ ਵਾਸਤੇ ਵਰਤਿਆ ਗਿਆ। ਸਾਡੇ ਸਰੀਰ ਦੇ ਅੰਦਰ ਵੀ ਇੱਕ ਸ਼ਕਤੀ ਰੂਪੀ ਸੱਪ ਹੈਗਾ, ਸਭਨਾਂ ਦੇ ਅੰਦਰ ਹੁੰਦਾ, ਉਹਨੂੰ ਕਹਿ ਦਿੰਦੇ ਕੁੰਡਲੀ ਅਵਸਥਾ।
ਤੇ ਉਹ ਜਿਹੜੀ ਅਵਸਥਾ ਨਾ ਸਰੀਰ ਦੇ ਦੋ ਭਾਗਾਂ ਦੇ ਵਿੱਚ ਹੁੰਦੀ ਹੈ, ਧੁੰਨੀ ਤੋਂ ਥੱਲੇ ਤੇ ਗੁੱਦੇ ਤੋਂ ਉੱਤੇ। ਪਿੱਠ ਵਾਲੀ ਸਾਈਡ ਉਹ ਜਿਹੜੀ ਤਾਕਤ ਹੈ, ਉਹ ਸ਼ਕਤੀ ਕੁੰਡਲ ਮਾਰ ਕੇ ਬੈਠੀ ਹੁੰਦੀ ਹੈ। ਤੇ ਭੁਯੰਗਮ ਸਾਧੇ ਉਹ ਜਿੱਦਾਂ ਜਿੱਦਾਂ ਫਿਰ ਕੋਈ ਤਪੱਸਿਆ ਵਾਲਾ ਜਾਂ ਕੋਈ ਸੰਤ ਮਹਾਂਪੁਰਖ ਸਾਧਨਾ ਕਰਦਾ ਨਾ, ਉਹ ਸ਼ਕਤੀ ਮੂਲ ਚੱਕਰਾਂ ਤੋਂ ਉੱਤੇ ਹੁੰਦੇ ਹੋਏ ਉਜਾਗਰ ਹੁੰਦੀ ਹੈ ਤੇ ਮਸਤਕ ਤੱਕ ਪਹੁੰਚਦੀ ਹੈ, ਜਿਹਨੂੰ ਕਹਿ ਜਾਂਦੇ ਆ ਦਸਮ ਦਵਾਰ। ਉਹ ਜਿਵੇਂ ਜਿਵੇਂ ਸ਼ਕਤੀ ਉੱਪਰ ਜਾਂਦੀ ਹੈ ਨਾ, ਪਹਿਲੇ ਧੁੰਨੀ ਤੇ, ਛਾਤੀ ਤੇ, ਢਿੱਡ 'ਚ, ਗਲੇ 'ਚ, ਮੱਥੇ 'ਚ, ਤਿਵੇਂ ਤਿਵੇਂ ਬੰਦੇ ਦੇ ਸੁਭਾਅ ਦਾ ਫਰਕ ਪੈਂਦਾ। ਕਿਸੇ ਦੀ ਮਨ ਦੀ ਗੱਲ ਜਾਣਨੀ ਆ ਜਾਂਦੀ, ਜੇ ਕਹਿ ਲਈਏ ਕਿ ਆਪਣਾ ਅੰਦਰ ਸ਼ਾਂਤ ਕਰਨਾ ਆ ਜਾਂਦਾ, ਜਾਂ ਹੋਰ ਜਿਹੜੀਆਂ ਰਿੱਧੀਆਂ ਸਿੱਧੀਆਂ ਉਹਨੂੰ ਪ੍ਰਾਪਤ ਹੋ ਜਾਂਦੀਆਂ। ਇਹ ਭੁਯੰਗਮ ਦੀ ਕਰਾਮਾਤ ਹੈ। ਫਿਰ ਸਾਧੇ ਬੜੇ ਸਾਧੂ, ਬੜੇ ਰਿਖੀ ਉਹ ਚੀਜ਼ਾਂ ਨੂੰ ਸਾਧਦੇ ਨੇ। ਕਹਿੰਦੇ ਜੀ ਹੁਣ ਤੁਸੀਂ ਪਾਠ ਪੜ੍ਹਦੇ ਪਏ ਜੇ, ਉਹ ਬਾਣੀ ਨੂੰ ਵਿਚਾਰਦੇ ਪਏ ਜੇ, ਜਿਹੜੀ ਪੜ੍ਹਦੇ ਜੇ, ਇਹ ਨਿਵਲ ਜੋਗੀਆਂ ਵਾਲੀ ਕਿਰਿਆ ਜਾਂ ਜਿਹੜੇ ਰਿਖੀਆਂ ਵਾਲੀ ਰਿਸ਼ੀਆਂ ਵਾਲੀ ਕਿਰਿਆ ਕਰਦੇ ਪਏ ਜੇ, ਇਹਨਾਂ ਨੂੰ ਸਾਧਦੇ ਪਏ ਆ, ਇਹਦੇ ਨਾਲ ਕੀ ਫਰਕ ਹੋਵੇਗਾ? ਇਹ ਬਾਣੀ ਦੀ ਤੁਕ ਤੇ ਨਾ ਇੱਕ ਬੜੀ ਪਿਆਰੀ ਸਾਖੀ ਵੀ ਮਿਲਦੀ ਹੈ। ਆਪਾਂ ਸੁਣਦੇ ਹਾਂ ਨਾ ਗੋਰਖਨਾਥ ਮਛੰਦਰਨਾਥ, ਜਿਹੜਾ ਗੋਰਖਨਾਥ ਦਾ ਗੁਰੂ ਸੀ ਮਛੰਦਰਨਾਥ, ਆਪਣਾ ਸਰੀਰ ਤਿਆਗ ਕੇ ਕਿਸੇ ਰਾਜੇ ਦੇ ਸਰੀਰ 'ਚ ਗਿਆ। ਰਾਜਾ ਚੜ੍ਹਾਈ ਕਰ ਗਿਆ ਸੀ, ਉਹਦੇ ਸਰੀਰ 'ਚ ਆਪਣੇ ਪ੍ਰਾਣ ਟਿਕਾਏ ਤੇ ਉਹਦੇ ਸੁੱਖ ਭੋਗਣ ਲੱਗਾ। ਸੁੱਖ ਭੋਗਦਾ ਭੋਗਦਾ ਉਹਨੇ ਜਦੋਂ ਆਪਣੇ ਦਰਬਾਰ 'ਚ ਫਿਰ ਇਹ ਫੈਸਲਾ ਕਰ ਦਿੱਤਾ, ਕੋਈ ਵੀ ਕੰਨ ਪਾਟਾ ਜੋਗੀ ਮੇਰੇ ਦਰਬਾਰ 'ਚ ਨਾ ਆਵੇ। ਹੁਣ ਜਦੋਂ ਗੋਰਖਨਾਥ ਨੂੰ ਕਿਸੇ ਨੇ ਮਿਹਣਾ ਮਾਰਿਆ ਨਾ ਕਿ ਤੇਰਾ ਗੁਰੂ ਕੀ ਕਰੀ ਜਾਂਦੇ ਆ, ਉਦੋਂ ਫਿਰ ਗੋਰਖਨਾਥ ਆਪਣੇ ਗੁਰੂ ਨੂੰ ਬੁਲਾਉਣ ਵਾਸਤੇ ਗਿਆ। ਫਿਰ ਜਿਹੜਾ ਮਛੰਦਰਨਾਥ ਸੀ ਉਹਨੇ ਤੇ ਉਹ ਰਾਜੇ ਦੇ ਰੂਪ ਦੇ ਵਿੱਚ ਕਹਿ ਦਿੱਤਾ ਸੀ ਕਿ ਮੇਰੇ ਦਰਬਾਰ 'ਚ ਕੋਈ ਕੰਨ ਪਾਟਾ ਜੋਗੀ ਨਾ ਆਵੇ। ਹੁਣ ਕੀ ਕੀਤਾ, ਮਛੰਦਰਨਾਥ ਦੇ ਜਿਹੜਾ ਬਣਿਆ ਰਾਜਾ ਸੀ, ਉਹਦੇ ਦਰਬਾਰ 'ਚ ਜਿਹੜਾ ਤਬਲਾ ਵਾਦਕ ਸੀ ਨਾ, ਉਹਦੇ ਕੋਲ ਗੋਰਖਨਾਥ ਨੇ ਤਬਲਾ ਸਿੱਖਿਆ। ਸਮਾਂ ਲੱਗ ਗਿਆ, ਤਬਲਾ ਸਿੱਖ ਕੇ ਫਿਰ ਇੱਕ ਦਿਨ ਜਿਹਦੇ ਕੋਲ ਤਬਲਾ ਸਿੱਖਦਾ ਸੀ ਨਾ, ਉਹ ਉਸਤਾਦ ਨੇ ਕਿਹਾ ਕਿ ਅੱਜ ਮੇਰੀ ਜਗ੍ਹਾ ਤੂੰ ਜਾ ਕੇ ਤਬਲਾ ਵਜਾ ਕੇ ਆ। ਉਸ ਟਾਈਮ ਤੇ ਮੰਨਿਆ ਜਾਂਦਾ ਕਿ ਉਹਨੇ ਨਾ ਆਪਣੇ ਕੰਨ ਢਕੇ ਹੋਏ ਸੀ, ਤਾਈਓ ਕਈ ਜੋਗੀਆਂ ਦੇ ਵਿੱਚ ਨਾ ਕੰਨ ਢਕੇ ਦੀ ਵੀ ਪ੍ਰਥਾ ਚੱਲਦੀ ਪਈ ਅੱਜ ਵੀ।
ਫਿਰ ਜਾ ਕੇ ਉਹ ਗੋਰਖਨਾਥ ਨੇ ਤਬਲੇ ਵਾਦਕ ਦੇ ਰੂਪ ਦੇ ਵਿੱਚ ਗਿਆ ਸੀ, ਮਛੰਦਰਨਾਥ ਨੂੰ ਮਿਹਣਾ ਮਾਰਿਆ, ਉੱਠ ਮਛੰਦਰਨਾਥਾ, ਜਾਗ ਮਛੰਦਰਨਾਥਾ। ਜਦੋਂ ਮਿਹਣੇ ਵੱਜੇ ਤੇ ਉਹ ਫਿਰ ਸ਼ਰਮ ਦੇ ਮਾਰੇ ਉਹਨੇ ਉੱਥੇ ਹੀ ਸਰੀਰ ਤਿਆਗ ਕੇ ਆਪਣੇ ਜਿਹੜੇ ਪ੍ਰਾਣ ਸੀ ਵਾਪਸ ਆਪਣੀ ਦੇਹ ਦੇ ਵਿੱਚ ਲਿਆਇਆ। ਕਈ ਮੰਨਦੇ ਆ ਕਿ ਸਤਿਗੁਰਾਂ ਜੀ ਨੇ ਇਹ ਸ਼ਬਦ ਤਾਂ ਕਰਕੇ ਉਹਨਾਂ ਦੇ ਪਰਥਾਏ ਉਚਾਰਨ ਕੀਤਾ। ਖੈਰ, ਸਤਿਗੁਰੂ ਕਹਿੰਦੇ ਤੂੰ ਇਹਨਾਂ ਸਿਮਰਤੀਆਂ ਦਾ, ਵੇਦਾਂ ਦਾ ਪਾਠ ਕਰਦਾ ਵਾਂ, ਇਹਨਾਂ ਨੂੰ ਵਿਚਾਰਦਾ ਵਾਂ, ਜਾਂ ਜੋਗੀਆਂ ਵਾਲੀ ਕਿਰਿਆ ਕਰਦਾ ਵਾਂ, ਭੁਯੰਗਮਾਂ ਵਾਲੀ ਕਰਦਾ ਵਾਂ, ਇਹਨਾਂ ਦਾ ਤੈਨੂੰ ਕੀ ਲਾਭ ਹੋਵੇਗਾ? ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬਦਬਾਦੇ। ਜਿਹੜੇ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੀਜ਼ਾਂ ਕਰੇ ਨਾ ਤੇਰੇ ਅੰਦਰੋਂ ਖਤਮ ਹੋ ਜਾਣਗੇ। ਪੰਚ ਜਨਾ ਸਿਉ ਸੰਗ ਨ ਛੁਟਕਿਓ, ਇਹ ਪੰਜ ਤੇਰੇ ਅੰਦਰੋਂ ਖਤਮ ਹੋ ਜਾਣਗੇ। ਨਹੀਂ, ਤੇਰੇ ਅੰਦਰੋਂ ਖਤਮ ਨਹੀਂ ਹੋਣੇ। ਕੀ ਹੋਵੇਗਾ? ਅਧਿਕ ਅਹੰ ਬਦਬਾਦੇ, ਤੇਰੇ ਅੰਦਰੋਂ ਹੋਰ ਵਧਣਗੇ। ਤੇਰੇ ਅੰਦਰੋਂ ਖਤਮ ਹੋਣ ਦੇ ਬਜਾਏ ਇਹ ਹੋਰ ਪ੍ਰਬਲਿਤ ਹੋ ਜਾਣਗੇ, ਹੋਰ ਵਧਣਗੇ, ਹੋਰ ਤੇਰਾ ਨੁਕਸਾਨ ਕਰਨਗੇ। ਫਿਰ ਪਾਤਸ਼ਾਹ ਜੀ ਕਹਿੰਦੇ ਇਹਨੂੰ ਕਾਬੂ ਕੌਣ ਕਰ ਸਕਦਾ? ਐਸੋ ਕੌਣ ਬਲੀ ਰੇ, ਕਿਹੜਾ ਇੰਨਾ ਵੱਡਾ ਮਹਾਬਲੀ ਯੋਧਾ ਵਾ ਜਿਹੜਾ ਇਹਨਾਂ ਨੂੰ ਕਾਬੂ ਕਰ ਸਕਦਾ? ਜਿਨ ਮਿਲ ਮਾਰੇ ਪੰਚ ਸੂਰਬੀਰ, ਇਹ ਕਿਹੜਾ ਯੋਧਾ ਵਾ ਜਿਹੜਾ ਇਹਨਾਂ ਨੂੰ ਕਾਬੂ ਕਰ ਸਕਦਾ ਵਾ? ਫਿਰ ਉੱਥੇ ਗੱਲ ਆ ਜਾਂਦੀ ਗੁਰੂ ਦੀ ਸ਼ਰਨ ਦੀ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਬੈਠਦਾ ਨਾ ਆਣ ਕੇ, ਉਹ ਇਹਨੂੰ ਕਾਬੂ ਕਰ ਸਕਦਾ। ਹੁਣ ਗੁਰੂ ਦੀ ਕੀ ਲੋੜ ਹੈ ਸਾਨੂੰ? ਇੱਕ ਰੱਬ ਦਾ ਭਗਤ ਰੱਬ ਨੂੰ ਯਾਦ ਕਰਦਾ ਹਰ ਵੇਲੇ, ਬੜਾ ਗਰੀਬ, ਜਿਹਦੇ ਮਾਂ ਸੀ ਤੇ ਮਾਂ ਦੀਆਂ ਅੱਖਾਂ ਨਹੀਂ ਸੀ ਆ ਗਈਆਂ, ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ ਹੈਗੀ, ਢੱਠਾ ਜਿਹਾ ਝੌਂਪੜੀ 'ਚ ਰਹਿੰਦਾ ਸੀ ਤੇ ਬੜੀਆਂ ਖਵਾਹਿਸ਼ਾਂ ਸੀ ਕਿ ਮੈਂ ਰੱਬ ਨੂੰ ਯਾਦ ਕਰਾਂ ਤੇ ਰੱਬ ਮੇਰੀਆਂ ਝੋਲੀਆਂ ਭਰੇਗਾ। ਰੱਬ ਨੂੰ ਯਾਦ ਕਰਦਾ, ਰੱਬ ਖੁਸ਼ ਹੋਇਆ ਤੇ ਇੱਕ ਦਿਨ ਉਹਦੇ ਸਾਹਮਣੇ ਆਇਆ। ਆਖਣ ਲੱਗੇ ਕਿ ਮੰਗ, ਕੀ ਮੰਗਦਾ ਹੈ? ਪਰ ਸ਼ਰਤ ਇਹ ਕਿ ਮੈਂ ਦੇਣੀ ਤੈਨੂੰ ਇੱਕੋ ਚੀਜ਼ ਹੀ, ਇੱਕ ਚੀਜ਼ ਦੇ ਵਿੱਚ ਹੀ ਜੋ ਮੰਗਣਾ ਮੰਗ ਸਕਦਾ ਉਹ ਤੈਨੂੰ ਮਿਲੇਗੀ। ਫਿਰ ਆਖਦਾ ਚਲੋ ਮੈਂ ਨਾ ਪੁੱਛ ਕੇ ਆਉਣਾ, ਘਰੋਂ ਪੁੱਛ ਕੇ ਆਉਣਾ। ਘਰੇ ਗਿਆ, ਘਰ ਦੀ ਨੂੰ ਤੇ ਮਾਂ ਨੂੰ ਗੱਲ ਦੱਸੀ। ਮਾਂ ਨੇਤਰਹੀਨ ਸੀ। ਮਾਂ ਆਖਦੀ ਕਿ ਪੁੱਤਰਾ ਮੇਰੀਆਂ ਨਾ ਅੱਖਾਂ ਮੰਗ ਲੈ, ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ।
ਘਰ ਦੇ ਕਹਿੰਦੇ ਕਿ ਆਪਣੇ ਨਾ ਕੋਈ ਪੁੱਤਰ ਨਹੀਂ ਹੈਗਾ, ਤੁਸੀਂ ਰੱਬ ਕੋਲੋਂ ਪੁੱਤਰ ਦੀ ਦਾਤ ਮੰਗ ਲਓ, ਆਪਾਂ ਖੁਸ਼ ਹੋਵਾਂਗੇ, ਸਾਡੀ ਪੀੜ੍ਹੀ ਚੱਲੇਗੀ। ਮਨ ਦੇ ਵਿੱਚ ਇਹ ਖਿਆਲ ਸੀ ਕਿ ਆਪਾਂ ਢੱਠੀ ਜਿਹੀ ਝੌਂਪੜੀ ਦੇ ਵਿੱਚ ਰਹਿੰਦੇ, ਸਾਡੇ ਕੋਲ ਵੀ ਸੋਹਣਾ ਜਿਹਾ ਘਰ ਹੋਵੇ, ਮਹਿਲ ਹੋਵੇ। ਹੁਣ ਤਿੰਨੇ ਗੱਲਾਂ ਸੋਚਦਾ ਸੋਚਦਾ ਜਾ ਰਿਹਾ ਫਿਰ ਰੱਬ ਦੇ ਵੱਲ ਹੀ। ਰਾਹ ਦੇ ਵਿੱਚ ਇੱਕ ਕੋਈ ਸੰਤ ਮਿਲ ਗਿਆ, ਕੋਈ ਗੁਰੂ ਮਿਲ ਗਿਆ। ਗੁਰੂ ਦੀ ਸ਼ਰਨ ਦੀ ਗੱਲ ਕਰਦੇ ਪਏ ਹਾਂ। ਜਦੋਂ ਚਿਹਰਾ ਜਿਹਾ ਉਦਾਸ ਵੇਖਿਆ ਨਾ, ਤੇ ਪੁੱਛਣ ਲੱਗੇ ਕਿ ਪੁੱਤਰ ਕਿੱਧਰ ਨੂੰ ਜਾ ਰਿਹਾ ਤੇ ਤੇਰਾ ਚਿਹਰਾ ਇੰਨਾ ਉਦਾਸ ਕਾਹਤੋਂ ਆ? ਪਹਿਲੇ ਤਾਂ ਕੁਝ ਬੋਲਿਆ ਨਹੀਂ। ਫਿਰ ਆਖਦੇ ਕਿ ਪੁੱਤਰਾ ਦੱਸ ਸਹੀ, ਕੀ ਪਤਾ ਮੇਰੇ ਕੋਲ ਕੋਈ ਹੱਲ ਹੀ ਹੋਵੇ ਤੇਰੀ ਗੱਲਾਂ ਦਾ। ਆਖਦੇ ਜੀ ਮੈਂ ਨਾ ਰੱਬ ਨੂੰ ਬੜਾ ਯਾਦ ਕੀਤਾ, ਭਗਤੀ ਕਰਕੇ ਰੱਬ ਖੁਸ਼ ਹੋ ਗਿਆ। ਰੱਬ ਆਖਦਾ ਕਿ ਤੈਨੂੰ ਇੱਕੋ ਚੀਜ਼ ਦੇਣੀ ਆ, ਤੂੰ ਮੰਗ ਕੀ ਮੰਗਦਾ ਆ ਇੱਕੋ ਗੱਲ ਦੇ ਵਿੱਚ। ਤੇ ਕਹਿੰਦਾ ਤੂੰ ਫਿਰ ਕੀ ਸੋਚਿਆ? ਘਰੇ ਗਿਆ ਸੀ, ਮਾਤਾ ਕਹਿੰਦੀ ਕਿ ਮੇਰੀਆਂ ਅੱਖਾਂ ਨਹੀਂ ਹੈਗੀਆਂ, ਮੈਂ ਆਪਣੇ ਪੁੱਤ ਨੂੰ ਵੇਖਣਾ ਚਾਹੁੰਦੀ, ਅੱਖਾਂ ਮੰਗ ਲੈ ਰੱਬ ਕੋਲੋਂ। ਘਰ ਦੀ ਕਹਿੰਦੀ ਕਿ ਘਰੇ ਪੁੱਤਰ ਨਹੀਂ ਹੈਗਾ, ਰੱਬ ਕੋਲੋਂ ਪੁੱਤਰ ਮੰਗ ਲਾ, ਸਾਡੀ ਪੀੜ੍ਹੀ ਚੱਲ ਪਊਗੀ, ਆਪਾਂ ਵੀ ਸੁੱਖ ਰਵਾਂਗੇ। ਪਰ ਮੇਰੇ ਮਨ ਦੀ ਇੱਛਾ ਵਾ ਕਿ ਸਾਡਾ ਨਾ ਘਰ ਬੂਹਾ ਨਹੀਂ ਕੁਛ ਹੈਗਾ, ਇੱਕ ਢੱਠੀ ਜਿਹੀ ਝੌਂਪੜੀ ਆ, ਉਹਦੇ ਵਿੱਚ ਰਹਿੰਦੇ ਆ, ਬੜਾ ਔਖਾ ਗੁਜ਼ਾਰਾ ਹੁੰਦਾ, ਰੱਬ ਕੋਲੋਂ ਕਿਤੇ ਘਰ ਕੋਈ ਮਹਿਲ ਮੰਗ ਲਾ। ਕਹਿੰਦੇ ਜੀ ਇਹ ਤੇ ਫਿਰ ਕੰਮ ਹੀ ਬੜਾ ਸੌਖਾ ਹੋ ਗਿਆ, ਜਿੱਦਾਂ ਮੈਂ ਆਖਦਾ ਨਾ ਇੱਦਾਂ ਜਾ ਕੇ ਤੂੰ ਰੱਬ ਨੂੰ ਕਹਿ ਦੇ, ਤੈਨੂੰ ਸਭ ਕੁਝ ਹੀ ਮਿਲ ਜਾਊ। ਹੱਥ ਜੋੜ ਕੇ ਖੜ ਗਿਆ ਕਿ ਦੱਸੋ ਜੀ ਕਿਵੇਂ ਆਖਾਂ? ਕਿ ਰੱਬ ਨੂੰ ਜਾ ਕੇ ਕਹੀਂ ਕਿ ਮੇਰੀ ਮਾਂ ਆਪਣੇ ਪੋਤਰੇ ਨੂੰ ਸੋਨੇ ਦੇ ਪੰਘੂੜੇ ਦੇ ਵਿੱਚ ਬੈਠਾ ਖੇਡਦਾ ਵੇਖਣਾ ਚਾਹੁੰਦੀ ਹੈ। ਮੇਰੀ ਮਾਂ ਆਪਣੀ ਅੱਖਾਂ ਦੇ ਨਾਲ ਆਪਣੇ ਪੋਤਰੇ ਨੂੰ ਸੋਨੇ ਦੇ ਪੰਘੂੜੇ ਦੇ ਵਿੱਚ ਖੇਡਦਾ ਵੇਖਣਾ ਚਾਹੁੰਦੀ ਹੈ। ਤੇਰੀਆਂ ਸਾਰੀਆਂ ਗੱਲਾਂ ਆ ਗਈਆਂ, ਤੇਰੀ ਮਾਂ ਨੂੰ ਅੱਖਾਂ ਵੀ ਮਿਲ ਗਈਆਂ, ਤੇਰੇ ਘਰ ਪੁੱਤਰ ਵੀ ਹੋਵੇਗਾ ਤੇ ਤੇਰੇ ਘਰ ਸੋਹਣੇ ਮਹਿਲ ਵੀ ਬਣਨਗੇ। ਇੱਦਾਂ ਜਾ ਕੇ ਰੱਬ ਨੂੰ ਕਹਿ ਤੇ ਰੱਬ ਨੇ ਫੱਟ ਗੱਲ ਮੰਨ ਲਈ। ਹੁਣ ਇੱਥੇ ਗੱਲ ਸਾਖੀਕਾਰ ਲਿਖਦਾ ਗੁਰੂ ਦੀ ਕਿ ਅਸੀਂ ਮੰਗ ਰੱਖਦੇ ਹਾਂ ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਗੁਰੂ ਸਾਨੂੰ ਤਰੀਕਾ ਦੱਸਦਾ ਵਾ, ਸਿੱਖਿਆ ਦੱਸਦਾ ਵਾ। ਤੇ ਫਿਰ ਇਸੇ ਪ੍ਰਕਾਰ ਕਹਿੰਦੇ ਕਿ ਇਹ ਜੇ ਤੈਨੂੰ ਕਾਰਜ ਕਰਦਾ ਫਿਰਦਾ ਵਾਂ, ਤੂੰ ਵਿਚਾਰ ਕਰਦਾ ਵਾਂ, ਵਿਚਾਰ ਨੂੰ ਅਪਣਾਉਂਦਾ ਨਹੀਂ, ਜਾਂ ਸਾਧਨਾ ਕਰਦਾ ਫਿਰਦਾ, ਕਿ ਤੇਰੇ ਮਨ ਦੇ ਵਿੱਚ ਇਹ ਜਿਹੜੇ ਵਿਕਾਰ ਉਹ ਖਤਮ ਹੋ ਜਾਣਗੇ, ਇਹ ਤੇ ਫਿਰ ਹੋਰ ਵਧਣਗੇ। ਫਿਰ ਪਿਆਰੇ ਇਨ ਵਿਦ ਮਿਲਨ ਨਾ ਜਾਈ, ਇੱਦਾਂ ਨਹੀਂ ਫਿਰ ਗੁਰੂ ਨੂੰ ਮਿਲਿਆ ਜਾਂਦਾ, ਰੱਬ ਨੂੰ ਮਿਲਿਆ ਜਾਂਦਾ। ਜੇ ਕਹੀਏ ਕਿ ਹੱਥ ਦੇ ਵਿੱਚ ਤਵੀਤ ਬੰਨ੍ਹ ਕੇ, ਗਲ 'ਚ ਤਵੀਤ ਪਾ ਕੇ, ਪੈਰਾਂ 'ਚ ਤਵੀਤ ਪਾ ਕੇ ਰੱਬ ਨੂੰ ਮਿਲਿਆ ਜਾਂਦਾ, ਉਹ ਫਿਰ ਝੂਠੀ ਗੱਲ ਹੋ ਜਾਵੇਗੀ।
ਪਿਆਰੇ, ਇਨ ਵਿਦ ਮਿਲੈ ਨਾ ਜਾਈ, ਇੱਦਾਂ ਨਹੀਂ ਮਿਲਿਆ ਜਾਂਦਾ, ਭਾਵੇਂ ਜੋ ਮਰਜ਼ੀ ਕਰ ਲੈ। ਮੈਂ ਕੀਏ ਕਰਮ ਅਨੇਕਾਂ, ਬੜੀ ਵਾਰ ਜੰਗਲਾਂ 'ਚ ਫਿਰਦਾ ਰਿਹਾ, ਬੜਾ ਭੁੱਖਾ ਰਹਿ ਕੇ ਵੇਖ ਲਿਆ, ਬੜੀ ਸਾਧਨਾ ਕਰਕੇ ਵੇਖ ਲਈ, ਪਰ ਇਹ ਵਿਕਾਰ ਖਤਮ ਨਹੀਂ ਹੁੰਦੇ ਤੇ ਰੱਬ ਕਿੱਥੋਂ ਮਿਲੇਗਾ? ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕ। ਆਪਾਂ ਨਾ ਭੱਟ ਸਾਹਿਬ ਦਾ ਇੱਕ ਬੜਾ ਪਿਆਰਾ ਸਵਈਏ ਪੜ੍ਹਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਤਕਰੀਬਨ ਯਾਦ ਹੀ ਹੁੰਦਾ, ਸਾਰੇ ਵਿਦਵਾਨ ਬੈਠੇ ਜੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਇੱਥੇ ਨਾ ਭੱਟ ਸਾਹਿਬ ਜੀ ਅਰਦਾਸ ਕਰਦੇ, ਅਰਜ਼ੋਈ ਕਰਦੇ, ਨਿਮਾਣੇ ਜਿਹੇ ਹੋ ਗਏ। ਜਿੱਦਾਂ ਪਾਤਸ਼ਾਹ ਜੀ ਕਹਿੰਦੇ ਨਾ, ਹਾਰ ਭਰਿਓ ਸੁਆਮੀ ਕੈ ਦੁਆਰੇ, ਹਾਰ ਗਏ, ਹਰ ਬੰਨੋਂ ਟੁੱਟ ਗਏ ਆ। ਫਿਰ ਇੱਥੇ ਭੱਟ ਸਾਹਿਬ ਜੀ ਆਖਦੇ ਕਿ ਸਤਿਗੁਰੂ ਜੀ ਅਸੀਂ ਤੇ ਅਵਗੁਣਾਂ ਨਾਲ ਭਰੇ ਆ, ਹਰ ਬੰਨਿਓ ਵੇਖ ਆਏ ਆ, ਬੜੇ ਵਿਸ਼ੇ ਵਿਕਾਰ ਭੋਗੇ, ਪਰ ਕਿਤੋਂ ਸੁੱਖ ਨਹੀਂ ਮਿਲਦਾ ਪਿਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਸਤਿਗੁਰੂ ਜੀ ਹਰ ਬੰਨੇ ਫਿਰ ਕੇ ਵੇਖ ਲਿਆ, ਕਿਤੋਂ ਸੁੱਖ ਨਹੀਂ ਮਿਲਦਾ, ਹੁਣ ਟੁੱਟੇ ਪਏ ਆ। ਫਿਰ ਆਖਦੇ ਕਿ ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਸਤਿਗੁਰੂ ਗੁਰੂ ਰਾਮਦਾਸ ਜੀ ਦਇਆ ਬਖਸ਼ਿਸ਼ ਕਰੋ, ਸਾਡੀ ਸਹਾਇਤਾ ਕਰੋ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਤੇ ਆਪਾਂ ਫਿਰ ਭੱਟਾਂ ਦੇ ਸੋਈਆਂ 'ਚ ਪੜ੍ਹਦੇ ਹਾਂ ਕਿ ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੇ ਲਾਜ ਰਾਖੀ ਭਗਤ ਪ੍ਰਹਿਲਾਦ ਕੀ, ਹਰਨਾਕਸ ਸਾਰੇ ਕਾ ਰਾਜ। ਸਤਿਗੁਰ ਜੀ ਦਇਆ ਬਖਸ਼ੋ, ਜਿੱਦਾਂ ਆਪ ਜੀ ਨੇ ਭਗਤ ਪ੍ਰਹਿਲਾਦ ਦੀ ਲਾਜ ਰੱਖੀ ਸੀ ਨਾ, ਉੱਦਾਂ ਸਾਡੀ ਵੀ ਲਾਜ ਰੱਖੋ। ਸਾਰੇ ਬੰਨੇ ਟੁੱਟੇ ਪਏ ਆ। ਜਿੱਦਾਂ ਦ੍ਰੋਪਦੀ ਦੀ ਲਾਜ ਰੱਖੀ ਸੀ ਨਾ, ਬਸਤਰਹੀਨ ਤੋਂ ਹੋਣ ਤੋਂ ਬਚਾਇਆ ਸੀ, ਜਿੱਦਾਂ ਸੁਦਾਮੇ ਦੀ ਲਾਜ ਰੱਖੀ ਸੀ ਸਤਿਗੁਰੂ, ਉੱਦਾਂ ਸਾਡੀ ਵੀ ਤੁਸੀਂ ਲਾਜ ਰੱਖਣੀ ਆ। ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਆ, ਕਿਉਂਕਿ ਤੁਹਾਡਾ ਸੁਭਾਅ ਆ ਜਿਹੜਾ ਵੀ ਤੁਹਾਡੀ ਸ਼ਰਨ ਦੇ ਵਿੱਚ ਆਉਂਦਾ ਨਾ, ਤੁਸੀਂ ਉਹਦੀ ਲਾਜ ਰੱਖ ਲੈਂਦੇ ਜੇ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਜਦੋਂ ਸਾਰੇ ਬੰਨੋਂ ਟੁੱਟ ਕੇ ਉਹਦੀ ਸ਼ਰਨ ਦੇ ਵਿੱਚ ਜਾਵਾਂਗੇ ਨਾ, ਫਿਰ ਉਹ ਸਾਡੀ ਲਾਜ ਰੱਖੇਗਾ। ਰਹਾਉ ਮੌਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਇਹ ਜਿੰਨੇ ਵੀ ਸਤਿਗੁਰਾਂ ਜੀ ਨੇ ਹੁਣ ਦੱਸਣਾ ਨਾ, ਇਹ ਕਰਮ ਕਾਂਡਾਂ ਬਾਰੇ ਦੱਸਣਾ ਕਿ ਕਿਹੜੇ ਕਿਹੜੇ ਕਰਮ ਕਾਂਡ ਕਰਦੇ। ਪਹਿਲੇ ਤਾਂ ਦੱਸਤਾ ਨਿਵਲ ਦੇ ਬਾਰੇ ਕਿ ਜੋਗੀ ਕੀ ਕਰਦੇ ਆ, ਭਿਅੰਗਮ ਕੀ ਕਰਦੇ ਆ, ਆਪਣੇ ਸਰੀਰ ਨੂੰ ਸਾਧਦੇ, ਪਰ ਕਾਮ ਆਦਿ ਕੋਈ ਉਹਨਾਂ ਦੇ ਅੰਦਰੋਂ ਲੱਛਣ ਖਤਮ ਨਹੀਂ ਹੁੰਦੇ। ਫਿਰ ਕਹਿੰਦੇ ਕਿ ਹੁਣ ਕਈ ਚੁੱਪ ਰਹਿ ਕੇ ਬੈਠ ਕੇ ਵੇਖਦੇ ਆ, ਮੌਨ ਰਹਿਓ ਕਿਰਪਾਤੀ, ਮੌਨ ਭਇਓ ਕਿਰਪਾਤੀ ਰਹਿਓ। ਹੁਣ ਕਈ ਮੌਨ ਰਹਿ ਕੇ ਚੁੱਪ ਰਹਿ ਕੇ ਵੇਖਦੇ ਕਿ ਅੰਦਰ ਕਿਤੇ ਸ਼ਾਂਤ ਹੁੰਦਾ। ਕਈ ਰੱਖਦੇ ਨਾ ਮੌਨ ਵਰਤ, ਅੰਦਰ ਤੇ ਗੱਲਾਂ ਹੀ ਚੱਲਦੀਆਂ ਹੁੰਦੀਆਂ, ਬਾਹਰੋਂ ਹੀ ਮੌਨ ਹੁੰਦੇ ਆ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਕਈ ਨਗਨ ਫਿਰਿਓ ਬਨ ਮਾਹੀ। ਆਪਾਂ ਵਰਤਮਾਨ ਮਹਾਵੀਰ ਜੈਨ ਜੀ ਦਾ ਜੀਵਨ ਪੜਾਂਗੇ ਨਾ, ਉਹਨਾਂ ਨੇ ਜੀਵਨ ਦੇ ਵਿੱਚ ਬੜੀ ਘਾਲਣਾ ਘੇਰ ਲਈ। ਤੇ ਉਹ ਜਦੋਂ ਤਪੱਸਿਆ ਕਰਦੇ ਸੀ ਨਾ ਜੀ, ਤੇ ਜਦੋਂ ਜੰਗਲਾਂ ਦੇ ਵਿੱਚ ਗਏ ਤੇ ਉਹਨਾਂ ਦੇ ਇਤਿਹਾਸ ਵਿੱਚ ਮਿਲਦਾ ਹੈ ਕਿ ਉਹ ਕਈ ਸਾਲਾਂ ਬੱਧੀ ਨੰਗੇ ਰਹਿੰਦੇ ਸੀ, ਕੋਈ ਕੱਪੜਾ ਤਨ ਤੇ ਨਹੀਂ ਸੀ, ਜੰਗਲ ਦੇ ਵਿੱਚ ਆਪਣੇ ਪੱਤੇ ਫਲ ਆਦਿ ਖਾਂਦੇ ਸੀ ਤੇ ਉਸੇ ਪ੍ਰਕਾਰ ਹੀ ਤਪੱਸਿਆ ਕਰਦੇ, ਸਾਧਨਾ ਕਰਦੇ ਸੀ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਇਹ ਜੇ ਤੂੰ ਕੜਾ ਕਾਰਜ ਕਰਦਾ ਪਿਆ ਵਾਂ, ਤੈਨੂੰ ਇਹਦੇ ਨਾਲ ਕੋਈ ਮਿਲੇਗਾ ਫਲ? ਤਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਧਾ ਛੁੱਟ ਕੇ ਨਾਹੀ। ਅਸੀਂ ਵੀ ਹਰ ਵਕਤ ਦੁਬਿਧਾ ਦੇ ਰਹਿੰਦੇ ਵਿੱਚ ਹਾਂ ਕਿ ਗੁਰੂ ਨੂੰ ਨਮਸਕਾਰ ਕਰੀਏ ਨਾ ਕਰੀਏ, ਗੁਰੂ ਦੀ ਗੱਲ ਮੰਨੀਏ ਜਾਂ ਮਨ ਦੀ ਮਨ ਮੰਨੀਏ। ਗੁਰੂ ਕਹਿੰਦਾ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਇਹ ਗੱਲ ਮੰਨੀਏ ਜਾਂ ਫਿਰ ਇੱਥੋਂ ਦੂਰ ਹੋ ਕੇ ਕੁਕਰਮਾਂ ਦੇ ਵਿੱਚ ਪਈਏ। ਗੁਰੂ ਕਹਿੰਦਾ ਵਾ ਰੱਬ ਦੇ ਨਾਲ ਜੁੜੋ, ਮਨ ਕਹਿੰਦਾ ਸੰਸਾਰ ਦੇ ਨਾਲ ਜੁੜੋ। ਦੋਵੇਂ ਕੰਮ ਔਖੇ ਆ। ਗੁਰੂ ਕਹਿੰਦਾ ਵਾ ਰੱਬ ਰੱਬ ਕਰੋ, ਮਨ ਕਹਿੰਦਾ ਵਾ ਸੰਸਾਰ ਉੱਤੇ ਮੋਹਿਤ ਹੋਵੋ। ਫਿਰ ਆਪਾਂ ਸੌਖੇ ਕੰਮ ਵੱਲ ਜਾਂਦੇ ਹਾਂ। ਇੱਕ ਵਾਰ ਨਾ ਦਸਮ ਪਾਤਸ਼ਾਹ ਜੀ ਵੇਲੇ ਕੋਈ ਮਜ਼ਦੂਰ ਸੀ ਥੋੜੇ ਕੁ, ਤੇ ਪਾਤਸ਼ਾਹ ਜੀ ਕੋਲ ਆਏ ਕਿ ਸਤਿਗੁਰ ਕੋਈ ਦਿਹਾੜੀ ਨਹੀਂ ਲੱਗੀ ਅੱਜ, ਕੋਈ ਕਿਰਪਾ ਕਰੋ ਹਨਾ, ਕੋਈ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਹੋ ਜਾਵੇ, ਕੋਈ ਦਿਹਾੜੀ ਦੇ ਦਿਓ, ਮਜ਼ਦੂਰੀ ਦੇ ਦਿਓ। ਸਤਿਗੁਰੂ ਕਹਿੰਦੇ ਕਿ ਤੁਸੀਂ ਕੋਈ ਕਾਰਜ ਨਹੀਂ ਕਰਨਾ, ਸਿਰਫ ਚੌਂਕੜਾ ਲਾ ਕੇ ਨਾ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਕੁਛ ਵੀ ਨਹੀਂ ਕਰਨਾ, ਗੁਰੂ ਗੁਰੂ ਜਪਣਾ ਜੀ। ਦਸ ਕੁ ਮਿੰਟ ਹੋਏ ਤੇ ਪਹਿਲਾ ਉੱਠ ਗਿਆ, ਦੋ ਤਿੰਨ ਮਿੰਟ ਉੱਤੇ ਹੋਏ ਤੇ ਫਿਰ ਦੂਜਾ ਉੱਠ ਗਿਆ। ਇੱਦਾਂ ਹੀ ਪੰਦਰਾਂ ਵੀਹਾਂ ਮਿੰਟਾਂ 'ਚ ਜਿੰਨੇ ਬੈਠੇ ਸੀ ਨਾ ਦਸ ਅੱਠ ਜਾਣੇ, ਉਹ ਸਾਰੇ ਦੇ ਸਾਰੇ ਉੱਠ ਗਏ। ਸਤਿਗੁਰੂ ਪੁੱਛਣ ਲੱਗੇ ਕਿ ਮੈਂ ਤਾਂ ਤੁਹਾਨੂੰ ਸੌਖਾ ਕੰਮ ਕਰ ਦੱਸਿਆ, ਤੁਸੀਂ ਸਾਰੀ ਦਿਹਾੜੀ ਮਜ਼ਦੂਰੀ ਕਰਦੇ ਜੇ, ਹੱਡ ਭੰਨਦੇ ਜੇ, ਇਹਦੇ ਕੰਮ ਹੀ ਬੜਾ ਸੌਖਾ, ਤੁਸੀਂ ਬੈਠੇ ਜੇ, ਪ੍ਰਸ਼ਾਦਾ ਪਾਣੀ ਤੁਹਾਨੂੰ ਮਿਲੇਗਾ, ਤੁਸੀਂ ਆਰਾਮ ਨਾਲ ਗੁਰੂ ਗੁਰੂ ਜਪਣਾ। ਕਹਿੰਦੇ ਸਤਿਗੁਰੂ ਜੀ ਮਜ਼ਦੂਰੀ ਠੀਕ ਹੈ, ਇਹ ਕੰਮ ਔਖਾ ਵਾ। ਇਹ ਸਾਡੀ ਅਸਲ ਸੱਚਾਈ ਆ। ਜੇ ਸਾਨੂੰ ਕੋਈ ਕਵੇ ਨਾ ਭਾਈ ਕਿ ਅੰਮ੍ਰਿਤ ਵੇਲੇ ਉੱਠੋ, ਉਹ ਕੰਮ ਔਖਾ ਲੱਗਦਾ। ਜੇ ਕੋਈ ਕਵੇ ਨਾ ਨਿਤਨੇਮ ਕਰ ਲਓ, ਉਹ ਕੰਮ ਔਖਾ ਲੱਗਦਾ। ਹੁਣ ਜੇ ਕਹੀਏ ਕਿ ਉੱਠਦਿਆਂ ਸਾਰ ਸਾਰੇ ਫੋਨ ਵੇਖਦੇ, ਉਹ ਕੰਮ ਸਾਰਿਆਂ ਨਾਲੋਂ ਸੌਖਾ ਲੱਗਦਾ।
ਗੁਰੂ ਦਾ ਮਾਰਗ ਔਖਾ ਲੱਗਦਾ, ਸੰਸਾਰ ਦਾ ਮਾਰਗ ਸੌਖਾ ਲੱਗਦਾ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੇ ਨਾਹੀ। ਮਨ ਦੇ ਵਿੱਚ ਦੁਬਿਧਾ ਨਹੀਂ ਖਤਮ ਹੁੰਦੀ, ਜਿੰਨੀ ਮਰਜ਼ੀ ਦੁਨੀਆ ਘੁੰਮ ਆਈ, ਜਿੰਨਾ ਚਿਰ ਮਨ ਦੇ ਵਿੱਚ ਸੰਤੋਖ ਨਹੀਂ ਨਾ ਹੁੰਦਾ, ਓਨਾ ਚਿਰ ਮਨ ਨੂੰ ਤ੍ਰਿਪਤੀ ਨਹੀਂ ਆ ਸਕਦੀ। ਫਿਰ ਮਨ ਕਾਮਨਾ ਤੀਰਥ ਜਾਇ ਬਸਿਓ, ਸਿਰ ਕਰਵਤ ਧਰਾਏ। ਇਹ ਪ੍ਰਯਾਗ ਰਾਗ ਰਾਜ ਦੇ ਵਿੱਚ ਹੁਣੇ ਕੁੰਭ ਦਾ ਮੇਲਾ ਲੱਗਾ ਵਾ, ਤੇ ਮੰਨਿਆ ਜਾਂਦਾ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਨਾ ਇੱਥੇ ਇੱਕ ਆਰਾ ਸੀ, ਤੇ ਬ੍ਰਾਹਮਣਵਾਦੀ ਜਿਹੜੇ ਲੋਕ ਸੀ ਉਹ ਮੁਕਤੀ ਦੇ ਨਾਂ ਤੇ ਉਹ ਆਰਿਆਂ ਦੇ ਵਿੱਚ ਲੋਕਾਂ ਦੇ ਸਰੀਰ ਚਰਵਾਉਂਦੇ ਸੀ। ਕੋਈ ਆਇਆ, ਉਹਨੇ ਸਭ ਕੁਝ ਆਪਣਾ ਘਰ, ਪੈਸਾ ਧੇਲਾ ਵੇਚ ਵੱਟ ਕੇ ਉਹ ਬ੍ਰਾਹਮਣਾਂ ਨੂੰ ਦੇ ਦਿੱਤਾ, ਜਿਹੜੇ ਉੱਥੋਂ ਦੇ ਮੁਖੀ ਸੀ ਉਹਨਾਂ ਨੂੰ ਦੇ ਦਿੱਤਾ, ਤੇ ਆਪਣੇ ਆਪ ਨੂੰ ਉਸ ਆਰੇ ਦੇ ਅੰਦਰੋਂ ਚਿਰਵਾ ਲਿੱਤਾ। ਤੇ ਜਦੋਂ ਅੰਗਰੇਜ਼ਾਂ ਦਾ ਸਮਾਂ ਆਇਆ ਨਾ, ਇਹ ਆਰਾ ਉਦੋਂ ਬੰਦ ਹੋਇਆ ਸੀ। ਫਿਰ ਕਹਿੰਦੇ ਕਿ ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਮਨ ਕਾਮਨਾ ਤੀਰਥ ਜਾਏ ਬਸਿਓ, ਜਿਹੜੀ ਤੀਰਥਾਂ ਤੇ ਜਾ ਕੇ ਮਨ ਦੀਆਂ ਇੱਛਾਵਾਂ ਸੀ ਨਾ ਕਿ ਮੁਕਤੀ ਹੋਣ ਦੀਆਂ, ਉਹ ਸਿਰਫ ਇੱਛਾਵਾਂ ਹੀ ਰਹਿ ਜਾਂਦੀਆਂ। ਸਿਰ ਕਰਵਤ ਧਰਾਏ, ਉਹ ਸਿਰ ਜਿਹੜਾ ਸੀ ਉਹ ਆਰਿਆਂ ਦੇ ਵਿੱਚ ਦਿੰਦੇ ਫਿਰਦੇ ਆ, ਪਰ ਇਸ ਤਰ੍ਹਾਂ ਮੁਕਤੀ ਮਿਲ ਜੂਗੀ ਕਿ ਜਿਹੜੇ ਪਾਪ ਅਸੀਂ ਕੀਤੇ ਉਹ ਸਾਡੇ ਇਦਾਂ ਖਤਮ ਹੋਣਗੇ? ਫਿਰ ਮਨ ਕੀ ਮੈਲ ਨਾ ਜਾਏ ਉਤਰੇ ਇਹ ਬਿਧ। ਇਹ ਤਾਂ ਸਾਡੇ ਸਾਰਿਆਂ ਦੇ ਅੰਦਰ ਆ ਨਾ ਜੀ, ਮੈਂ ਵੀ ਵਿੱਚ ਹੀ ਆਉਂਦਾ। ਮਨ ਦੀ ਮੈਲ ਕਿਸੇ ਅੰਦਰੋਂ ਨਹੀਂ ਜਾਂਦੀ, ਜਿੰਨਾ ਮਰਜ਼ੀ ਕੋਈ ਵੱਡਾ ਚੋਲਾ ਪਾਵੇ, ਜਿੰਨਾ ਮਰਜ਼ੀ ਸੰਤ ਬਣ ਕੇ ਬੈਠ ਜਾਵੇ, ਜਿੰਨਾ ਮਰਜ਼ੀ ਵੱਡਾ ਵਿਦਵਾਨ ਹੋਵੇ, ਇਹ ਜਿਹੜੀ ਮਨ ਦੀ ਮੈਲ ਹੈ ਨਾ, ਉਹ ਕਿਸੇ ਵਿਰਲੇ ਕੋਈ ਜਾਂਦੀ ਹੈ। ਕੋਈ ਵਿਰਲਾ ਹੀ ਹੁੰਦਾ ਜਿਹੜੀ ਮਨ ਦੀ ਮੈਲ ਨੂੰ ਕੱਢ ਲੈਂਦਾ। ਤੇ ਐਸੇ ਵਿਰਲੇ ਮਹਾਂਪੁਰਖਾਂ ਦਾ ਅੱਜ ਜਨਮ ਦਿਹਾੜਾ ਵੀ ਹੈ। ਸੰਤ ਜਰਨੈਲ ਸਿੰਘ ਜੀ, ਤਿੰਨਾਂ ਦਾ ਅੱਜ ਜਨਮ ਦਿਨ ਹੈ। ਦੋ ਜੂਨ ਉੱਨੀ ਸੌ ਸੰਤਾਲੀ ਦੇ ਵਿੱਚ ਤਿੰਨਾਂ ਦਾ ਜਨਮ ਹੋਇਆ। ਤੇ ਉਹ ਐਸੇ ਵਿਰਲੇ ਮਹਾਂਪੁਰਖ ਕੋਈ ਕੋਈ ਹੁੰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚੋਂ ਮੈਲ ਨਿਕਲਦੀ ਹੈ, ਨਹੀਂ ਤੇ ਜ਼ਿਆਦਾਤਰ ਮੇਰੇ ਵਾਂਗੂ ਦਿਖਾਵੇ ਦੇ ਅੰਦਰ ਹੀ ਸਾਰੇ ਰਹਿੰਦੇ ਨੇ। ਜਿੰਨਾ ਮਰਜ਼ੀ ਵੱਡਾ ਕੋਈ ਸੰਤ ਹੋਵੇ, ਚੈਲੰਜ ਕਰਕੇ ਦੱਸ ਸਕਦਾ ਕਿ ਉਹਦੇ ਅੰਦਰ ਪਾਪ ਹੋਊਗਾ। ਸਿਰਫ ਐਸੇ ਸਤਿਗੁਰੂ ਨੇ ਜਿਨ੍ਹਾਂ ਦੇ ਅੰਦਰ ਕੋਈ ਗਲਤੀ ਨਹੀਂ ਹੁੰਦੀ। ਤੇ ਪਾਤਸ਼ਾਹ ਜੀ ਕਹਿੰਦੇ ਮਨ ਕੀ ਮੈਲ ਨਾ ਉਤਰੇ ਇਹ ਬਿਧ। ਸਟੇਜਾਂ ਦੇ ਉੱਤੇ ਆਪਾਂ ਸਪੀਚਾਂ ਦਿੰਦੇ ਆ ਨਾ ਕਿ ਅਗਲਿਆਂ ਨੂੰ ਤੁਸੀਂ ਆਹ ਕਰੋ, ਆਹ ਕਰੋ, ਨਿਤਨੇਮ ਕਰੋ, ਬਾਣੀ ਪੜ੍ਹੋ, ਕੀ ਪਤਾ ਆਪਾਂ ਖੁਦ ਨਾ ਪੜ੍ਹਦੇ ਹੋਈਏ। ਇਹ ਬਿਧ ਜੇ ਲੱਖ ਯਤਨ ਕਰਾਏ, ਬੜੇ ਯਤਨ ਕਰਦੇ ਪਏ ਆ, ਪਰ ਕਿਸੇ ਪ੍ਰਕਾਰ ਰੱਬ ਨੂੰ ਨਹੀਂ ਮਿਲ ਸਕਦੇ, ਕਿਉਂਕਿ ਰੱਬ ਨੂੰ ਮਿਲਣ ਵਾਸਤੇ ਤਾਂ ਪਿਆਰ ਚਾਹੀਦਾ ਵਾ, ਤੇ ਸਾਡੇ ਅੰਦਰ ਭਰੀ ਨਫ਼ਰਤ ਆ ਕਿਸੇ ਦਾ ਬੁਰਾ ਤੱਕਣ ਦੀ, ਬੁਰਾ ਵੇਖਣ ਦੀ, ਪਰਾਇਆ ਧਨ ਇਕੱਠਾ ਕਰਨ ਦੀ, ਕਿਸੇ ਦਾ ਮਾੜਾ ਕਰਨ ਦੀ। ਜੇ ਕੋਈ ਅੱਗੇ ਜਾਵੇਗਾ ਤੇ ਉਹਨੂੰ ਅੱਗੇ ਨਹੀਂ ਜਾਣ ਦੇਣਾ, ਉਹਦੀ ਲੱਤ ਖਿੱਚਣੀ। ਇਹ ਸਾਡੇ ਸਾਰਿਆਂ ਦੇ ਅੰਦਰ ਹੋਬੀ ਹੁੰਦੀ ਹੈ ਕੁਦਰਤੀ ਤੌਰ ਤੇ ਹੀ।
ਇਹ ਤਾਂ ਹੀ ਜਾਵੇਗੀ ਜੇ ਗੁਰੂ ਦੀ ਸਿੱਖਿਆ ਲਵਾਂਗੇ, ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਗੁਰੂ ਨੂੰ ਯਾਦ ਕਰਾਂਗੇ, ਗੁਰੂ ਦੀ ਗੱਲਾਂ ਮੰਨਾਂਗੇ। ਇੱਕ ਹੁੰਦੀ ਗੱਲ ਸੁਣਨੀ ਤੇ ਇੱਕ ਹੁੰਦੀ ਗੱਲ ਮੰਨਣੀ, ਦੋਨਾਂ ਦੇ ਵਿੱਚ ਫਰਕ ਹੈ। ਇੱਕ ਜਿਹੜਾ ਮੇਰੇ ਵਰਗਾ ਹੁੰਦਾ ਨਾ, ਇੱਕ ਕੰਨ ਤੋਂ ਸੁਣਦਾ ਤੇ ਦੂਜੇ ਕੰਨ ਤੋਂ ਬਾਹਰ। ਪਰ ਕਈ ਸੰਤ ਐਸੇ ਵੀ ਨੇ, ਮਹਾਂਪੁਰਖ ਸੰਗਤ ਦੇ ਵਿੱਚ ਬੈਠੇ, ਜਿਹੜੇ ਗੁਰੂ ਦੀ ਗੱਲ ਨੂੰ ਸੁਣ ਕੇ ਮੰਨਦੇ ਨੇ, ਜੀਵਨ ਦੇ ਵਿੱਚ ਧਾਰਨ ਕਰਦੇ ਨੇ। ਹੁਣ ਜੇ ਮੈਂ ਕਹਿ ਲਵਾਂ ਕਿ ਭਾਈ ਮੈਨੂੰ ਪਿਆਸ ਲੱਗੀ ਆ, ਪਾਣੀ ਪੀਣਾ, ਪਾਣੀ ਪੀਣਾ, ਇੱਦਾਂ ਕਹੀ ਜਾਵਾਂ, ਕਿਤੇ ਮੇਰੀ ਪਿਆਸ ਬੁਝੇਗੀ? ਨਹੀਂ ਬੁਝ ਸਕਦੀ, ਕਦੀ ਵੀ ਨਹੀਂ ਬੁਝੇਗੀ ਜਿੰਨਾ ਚਿਰ ਮੈਂ ਗਲਾਸ ਲੈ ਕੇ ਪਾਣੀ ਨਾ ਪੀਵਾਂਗਾ। ਉਸੇ ਪ੍ਰਕਾਰ ਜਿੰਨਾ ਚਿਰ ਗੁਰੂ ਦੀ ਗੱਲ ਨਾ ਨਾ ਮੰਨਾਂਗੇ, ਓਨਾ ਚਿਰ ਕਿਸੇ ਚੀਜ਼ ਦਾ, ਕਿਸੇ ਕਰਮ ਕਾਂਡ ਦਾ ਕੋਈ ਅਸਰ ਨਹੀਂ ਹੋਣਾ। ਜਿੰਨਾ ਮਰਜ਼ੀ ਨਮਸਕਾਰ ਕਰਦੀ ਹਾਂ, ਲੇਖ ਜ਼ਰੂਰ ਬਦਲ ਜਾਣਗੇ, ਪਰ ਜਿਹੜੀ ਮਨ ਦੀ ਮੈਲ ਹੈ ਨਾ, ਉਹ ਫਿਰ ਗੁਰੂ ਦਾ ਨਾਮ ਜਪ ਕੇ ਹੀ ਮਿਟ ਸਕਦੀ ਆ। ਸਤਿਗੁਰੂ ਕਿਰਪਾ ਕਰਨ। ਜੇ ਕਿਸੇ ਨੂੰ ਗੁਰੂ ਦੀ ਉਸਤਤ ਦੀ ਕੋਈ ਗੱਲ ਚੰਗੀ ਲੱਗੀ ਹੋਵੇ ਤੇ ਮਨ ਦੇ ਵਿੱਚ ਵਸਾ ਲੈਣਾ, ਜੇ ਕੋਈ ਗੱਲ ਗਲਤੀ ਹੋਵੇ ਤੇ ਮੇਰੀਆਂ ਭੁੱਲਾਂ ਖਿਮਾ ਬਖਸ਼ ਕੇ ਮੇਰੀ ਝੋਲੀ ਪਾ ਦੇਣਾ। ਸਤਿਗੁਰੂ ਕਿਰਪਾ ਕਰਨ।